ਦੇਖੋ, ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇਖੋ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਰਾਂ ਨਾਲ ਮੇਰੀ ਨਿੱਜੀ ਤੌਰ ਦੇ ਉੱਤੇ ਗੱਲ ਵੀ ਹੋਈ ਆ ਔਰ ਧਾਮੀ ਸਾਹਿਬ ਨੇ ਇਸ ਗੱਲ ਦੇ ਉੱਤੇ ਮੇਰੇ ਨਾਲ ਜਿਹੜੇ ਵਿਚਾਰ ਕੀਤੇ ਕਿ ਅ, ਅਸੀਂ ਮਿਲ ਕੇ ਬੈਠ ਕੇ ਇਹਦਾ ਉੱਤੇ ਪ੍ਰੋਗਰਾਮ ਬਣਾਈਏ ਕਿ ਅਸੀਂ ਦੋਵੇਂ ਮਿਲ ਕੇ, ਸ਼੍ਰੋਮਣੀ ਕਮੇਟੀ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਸ਼ਤਾਬਦੀ ਦੇ ਵਿੱਚ ਸ਼ਮੂਲੀਅਤਾਂ ਪਾਈਏ ਔਰ ਅ, ਦੁਨੀਆ ਦੇ ਵਿੱਚ ਇੱਕ ਅੱਛਾ ਮੈਸੇਜ ਦੇ ਸਕੀਏ। ਸੋ ਇਹਦੇ ਲਈ ਮੈਂ ਉਹਨਾਂ ਨੂੰ ਵੀ ਕਿਹਾ ਸੀ ਕਿ ਜਾਂ ਉਹ ਦਿੱਲੀ ਆ ਜਾਣ ਜਾਂ ਮੈਂ ਅ, ਅ, ਅੰਮ੍ਰਿਤਸਰ ਸਾਹਿਬ ਆ ਜਾਂਦਾ, ਤਾਂ ਕਿ ਅਸੀਂ ਬੈਠ ਕੇ ਇਹਦੇ ਪ੍ਰੋਗਰਾਮ ਚੌਕ ਆਊਟ ਕਰ ਲਏ ਜਾਣ। ਮਗਰ ਪਿਛਲਾ ਹਫਤਾ ਜਿਹੜਾ ਸਾਡਾ ਪ੍ਰੋਗਰਾਮ ਰਿਹਾ ਸਰਬ ਧਰਮ ਸੰਮੇਲਨ ਦਾ, ਉਹਦੇ ਰੁਝੇਵੇਂ ਹੋਣ ਕਰਕੇ ਅ, ਸਾਡੀ ਆਪਸ ਵਿੱਚ ਉਸ ਤੋਂ ਬਾਅਦ ਗੱਲ ਨਹੀਂ ਹੋ ਸਕੀ। ਉਹ ਮੈਨੂੰ ਲੱਗਦਾ ਕਿ ਹੁਣ ਬੈਠ ਕੇ ਉਹਨਾਂ ਨਾਲ ਜਿਸ ਵਕਤ ਇਹ ਗੱਲ ਹੋਏਗੀ ਕਿ ਦਿੱਲੀ ਕਮੇਟੀ ਨੇ ਜਿਹੜੇ ਜਿਹੜੇ ਪ੍ਰੋਗਰਾਮ ਉਲੀਕੇ ਨੇ, ਉਹਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਸ਼ਮੂਲੀਅਤ ਪਾਈ ਜਾਏਗੀ, ਕਿੱਥੇ ਉਹਨਾਂ ਦਾ ਸਹਿਯੋਗ ਸਾਨੂੰ ਮਿਲ ਸਕਦਾ ਹੈ, ਕਿਉਂਕਿ ਜਦ ਅਸੀਂ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਕੱਢ ਕੇ ਲਿਆਉਣਾ, ਉੱਥੇ ਸਾਨੂੰ ਕਿਸ ਤਰ੍ਹਾਂ ਸਹਿਯੋਗ ਦੇਣਗੇ, ਜਦ ਦਿੱਲੀਓਂ ਉਹਨਾਂ ਨੇ ਨਗਰ ਕੀਰਤਨ ਜਿਹੜਾ ਲੈ ਕੇ ਜਾਣਾ ਹੈ ਅ, ਰੰਗਰੇਟਾ ਮਾਰਚ ਦੇ ਰੂਪ ਦੇ ਵਿੱਚ, ਉਹਦੇ ਉੱਤੇ ਅਸੀਂ ਕੀ ਸਹਿਯੋਗ ਕਰਨਾ। ਇਹ ਸਾਰੀ ਰੂਪ ਰੇਖਾ ਜਿਹੜੀ ਹੈ ਉਹ ਧਾਮੀ ਸਾਹਿਬ ਦੇ ਨਾਲ ਮੈਂ ਨਿੱਜੀ ਤੌਰ ਦੇ ਉੱਤੇ ਬੈਠ ਕੇ ਕਰਾਂਗਾ। ਔਰ ਮੈਨੂੰ ਲੱਗਦਾ ਹੈ ਕਿ ਜਿਹੜੇ ਲੋਕ ਇਹਦੇ ਜਿਨ੍ਹਾਂ ਨੂੰ ਇਹ ਸੁਖਾਵਾ ਮਾਹੌਲ ਜਿਹੜਾ ਪਸੰਦ ਨਹੀਂ ਹੈ, ਉਹ ਅਗਰ ਇਹਦੇ ਵਿੱਚ ਕੋਈ ਰਾਜਨੀਤੀ ਕਰਨਗੇ ਤੇ ਗੱਲ ਦੂਸਰੀ ਹੈ। ਮਗਰ ਜਿਸ ਤਰੀਕੇ ਦੇ ਨਾਲ ਧਾਮੀ ਸਾਹਿਬ ਦਾ ਖੁਦ ਫੋਨ ਆਇਆ ਔਰ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਹੈ ਔਰ ਹੀ ਵਾਜ਼ ਵੈਰੀ ਪੋਜ਼ੀਟਿਵ। ਉਹਨਾਂ ਦੀ ਕਮੇਟੀ ਦੇ ਦੋ ਤਿੰਨ ਸੀਨੀਅਰ ਮੈਂਬਰਸ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਉਹ ਮੇਰੇ ਨਾਲ ਡੇਲੀ ਸੰਪਰਕ 'ਚ ਨੇ। They are also very positive ਕਿ ਅਸੀਂ ਮਿਲ ਕੇ ਇਸ ਸ਼ਤਾਬਦੀ ਨੂੰ ਮਨਾ ਸਕੀਏ। ਨਹੀਂ, ਦੇਖੋ, ਸਾਰੀਆਂ ਕਮੇਟੀਆਂ, ਅ, ਚਾਹੇ ਪਟਨਾ ਸਾਹਿਬ ਹੋਏ, ਚਾਹੇ ਤਖਤ ਸਾਹਿਬ ਹਜ਼ੂਰ ਸਾਹਿਬ ਹੋਣ, ਚਾਹੇ ਅਮ- ਅ, ਸ਼੍ਰੋਮਣੀ ਕਮੇਟੀ ਹੋਏ ਜਾਂ ਦਿੱਲੀ ਕਮੇਟੀ ਹੋਏ, ਨਗਰ ਕੀਰਤਨਾਂ ਨੂੰ ਕੱਢਣਾ, ਕਿ ਨਗਰ ਕੀਰਤਨ ਜਿਹੜੇ ਨਗਰ ਕੀਰਤਨ ਨੇ ਉਹ ਵੱਖ-ਵੱਖ ਜਗ੍ਹਾਵਾਂ 'ਤੇ ਲੈ ਕੇ ਜਾਣਾ, ਕਿਉਂਕਿ ਹਰ ਅ, ਸੰਸਥਾ ਜਿਹੜੀ ਆ ਉਹ ਇੱਕੋ ਰੂਟ ਦੇ ਉੱਤੇ ਨਹੀਂ ਲਿਜਾ ਸਕਦੀ। ਅਸੀਂ ਜਿਸ ਤਰ੍ਹਾਂ ਫੈਸਲਾ ਲਿਆ ਸੀ ਕਿ ਅਸੀਂ ਪਟਨਾ ਸਾਹਿਬ ਤੋਂ ਨਗਰ ਕੀਰਤਨ ਲੈ ਕੇ ਆਵਾਂਗੇ, ਮਗਰ ਜਦ ਅਸੀਂ ਦੇਖਿਆ ਕਿ ਸਾਡੀ ਬੇਨਤੀ ਤੋਂ ਬਾਵਜੂਦ ਵੀ ਸ਼੍ਰੋਮਣੀ ਕਮੇਟੀ ਨੇ ਉੱਥੋਂ ਨਗਰ ਕੀਰਤਨ ਕੱਢ ਲਿਆ, ਪਟਨਾ ਸਾਹਿਬ ਨੇ ਨਗਰ ਕੀਰਤਨ ਕੱਢ ਲਿਆ, ਭਾਵੇਂ ਹਾਲਾਂਕਿ ਉਹਨਾਂ ਦੇ ਰੂਟਾਂ ਦੇ ਬਾਰੇ ਮੈਨੂੰ ਜਾਂਚ ਨਹੀਂ ਕਿ ਕਿਹੜੇ ਕਿਹੜੇ ਰੂਟ ਤੋਂ ਨੇ ਆ ਰਹੇ ਨੇ, ਮਗਰ ਅਸੀਂ ਉੱਥੇ ਫੈਸਲਾ ਲਿਆ ਕਿ ਹੁਣ ਪਟਨਾ ਸਾਹਿਬ ਦੀ ਸੰਗਤ ਨੂੰ ਬਾਰ-ਬਾਰ ਅਸੀਂ ਇਸ ਗੱਲ ਦੇ ਉੱਤੇ ਕਹੀਏ ਕਿ ਨਗਰ ਕੀਰਤਨ, ਸੋ ਅਸੀਂ ਆਪਣਾ ਇਹ ਡਿਸੀਜਨ ਓਮਿਟ ਕਰਤਾ। ਅਸੀਂ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਲਿਆਉਣਾ ਔਰ ਦਿੱਲੀ ਦੇ ਵੱਖ-ਵੱਖ ਕਲੋਨੀ ਅ, ਦੇ ਵਿੱਚ ਲੈ ਕੇ ਜਾਣਾ। ਇਹਦੇ ਵਿੱਚ ਅਸੀਂ ਆਪਣਾ ਰੂਟ ਬਣਾਇਆ, ਸ਼੍ਰੋਮਣੀ ਕਮੇਟੀ ਆਪਣਾ ਲੈ ਕੇ ਜਾ ਰਹੀ ਹੈ, ਮਗਰ ਜਿਹੜੇ ਮੇਨ ਪ੍ਰੋਗਰਾਮ ਨੇ ਉਹਨਾਂ ਦੇ ਵਿੱਚ ਕਲੈਸ਼ ਨਾ ਹੋਏ, ਉਹ ਅ, ਕਲੈਸ਼ਾਂ ਨੂੰ ਦੂਰ ਕਰਨ ਵਾਸਤੇ ਅਸੀਂ ਆਪਸ ਵਿੱਚ ਬੈਠਣਾ। ਔਰ ਮੈਨੂੰ ਲੱਗਦਾ ਕਿ ਅੱਛੇ ਸੁਖਾਵੇਂ ਮਾਹੌਲ ਦੇ ਵਿੱਚ ਇਹ ਮੀਟਿੰਗਾਂ ਹੋਣਗੀਆਂ ਔਰ ਵਧੀਆ ਤਰੀਕੇ ਨਾਲ ਅਸੀਂ ਗੁੱਡ ਡਿਸੀਜਨ ਲੈ ਕੇ ਨਿਕਲਾਂਗੇ।
सर, punjab में भी अ, नगर कीर्तन जो है वो जाएंगे, ऐसे में बाढ़ जैसे हालात जिस तरीके से पिछले दिनों पैदा हुए थे, क्या लगता नहीं कि संगत कम सहयोग जो है वो नगर कीर्तन?
ਦੇਖੋ, ਅ, ਜਿੱਥੇ ਬਾੜ੍ਹ ਦੀ ਸਥਿਤੀ ਹੈ ਉਹ ਤੇ ਇੱਕ ਐਸੀ ਨੈਚੁਰਲ ਕੀ ਕਹਿੰਦੇ ਨੇ, ਪ੍ਰੋਬਲਮ ਆਈ ਹੈ, ਡਿਜ਼ਾਸਟਰ ਹੋਇਆ ਹੈ punjab ਦੇ ਨਾਲ, ਮਗਰ ਗੁਰੂ ਸਾਹਿਬ ਦੇ ਦਿਹਾੜੇ ਔਰ ਖਾਸ ਤੌਰ 'ਤੇ ਸ਼ਤਾਬਦੀ ਜਿਹੜੀ ਹੈ, ਉਹ ਇਹੋ ਜਿਹੇ ਕਾਰਜ 'ਤੇ ਕੋਈ ਰੁਕਦੇ ਨਹੀਂ ਨੇ। ਮਗਰ ਅਨੰਦਪੁਰ ਸਾਹਿਬ ਤੋਂ ਅਸੀਂ ਲੈ ਕੇ, ਜਿਹੜਾ ਪ੍ਰਭਾਵਿਤ ਏਰੀਆ ਨਹੀਂ ਹੈ, ਅਨੰਦਪੁਰ ਸਾਹਿਬ ਤੋਂ ਲੈ ਕੇ ਦਿੱਲੀ ਦੇ ਮੋਹਾਲੀ ਹੁੰਦੇ ਹੋਏ ਔਰ ਹਰਿਆਣਾ 'ਚ ਹੁੰਦੇ ਹੋਏ ਦਿੱਲੀ ਪਹੁੰਚਣਾ। ਸੋ ਮੇਨ ਏਰੀਆ ਨੂੰ ਅਸੀਂ ਡਿਸਟਰਬ ਨਹੀਂ ਕਰ ਰਹੇ ਔਰ ਸੰਗਤਾਂ ਦੀ ਆਪਣੀ ਇੱਕ ਅਥਾਹ ਜਿਹੜੀ ਜਿਹੜੀ ਆਸਥਾ ਹੈ ਗੁਰੂ ਪ੍ਰਤੀ ਔਰ ਜਿਹੜਾ ਸੰਗਤਾਂ ਦਾ ਜਿਹੜਾ ਅਥਾਹ ਪਿਆਰ ਹੈ ਗੁਰੂ ਪ੍ਰਤੀ, ਇਹ ਸਾਰਾ ਆਪਣੀ ਜਗ੍ਹਾ ਵੱਖਰਾ ਹੈ। ਜਿੱਥੇ ਲੋਕਾਂ ਦੀ ਸੇਵਾ ਕਰਨਾ ਡਿਊਟੀ ਹੈ, ਗੁਰੂ ਸਾਹਿਬ ਦੇ ਕਾਰਜਾਂ ਦੇ ਵਿੱਚ ਸ਼ਮੂਲੀਅਤ ਪਾਉਣਾ ਸਾਰਿਆਂ ਦੀ ਡਿਊਟੀ ਔਰ ਸਾਰੇ ਮੈਨੂੰ ਲੱਗਦਾ ਕਿ ਵੱਧ ਚੜ੍ਹ ਕੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਪਾਉਣਗੇ। ਨਹੀਂ, ਮੈਂ ਮੈਂਨੇ ਆਪਕੋ ਬਤਾਇਆ ਕਿ ਜਿਸ ਵਕਤ ਧਾਮੀ ਸਾਹਿਬ ਦਾ ਫੋਨ ਆਇਆ ਔਰ ਮੈਂ ਉਹਨਾਂ ਨੂੰ ਕਿਹਾ ਸੀ ਕਿ ਅਸੀਂ ਅਗਲੇ ਹਫਤੇ ਦੇ ਵਿੱਚ ਮਿਲਾਂਗੇ, ਜਿਹੜਾ ਹਫਤਾ ਚੱਲ ਰਿਹਾ। ਬਟ ਪਿਛਲੇ ਹਫਤੇ ਕਿਉਂਕਿ ਸਮੇਂ ਦੇ ਵਿੱਚ ਮੈਂ ਸਾਡਾ ਪ੍ਰੋਗਰਾਮ ਸੀ, ਮੇਰੀ ਆਪਣੀ ਉਹਨਾਂ ਨਾਲ ਸੰਪਰਕ ਨਹੀਂ ਹੋ ਪਾਇਆ। ਇਸ ਕਰਕੇ ਹੋ ਸਕਦਾ ਹੈ ਕਿ ਇਸ ਦੀ ਕੋਈ ਮਿਸਅੰਡਰਸਟੈਂਡਿੰਗ ਹੋ ਰਹੀ ਹੋ ਕਿ ਉਹ, ਮਗਰ ਜਿਸ ਫਿਰਾਕ ਦਿਲੀ ਨਾਲ ਉਹਨਾਂ ਨੇ ਫੋਨ ਕੀਤਾ ਔਰ ਜਿਸ ਫਿਰਾਕ ਦਿਲੀ ਨਾਲ ਸਾਡੀ ਕਮੇਟੀ ਨੇ ਉਹਦੀ ਸਹਿਮਤੀ ਕੀਤੀ ਹੈ ਕਿ ਅਸੀਂ ਉਹਨਾਂ ਨੂੰ ਜਿੱਥੇ ਵੱਡਾ ਭਰਾ ਦਾ ਦਰਜਾ ਦੇਣਾ, ਉੱਥੇ ਉਹਨਾਂ ਦਾ ਸਤਿਕਾਰ ਕਰਨਾ, ਇਹ ਸਾਡੀ ਜ਼ਿੰਮੇਵਾਰੀ। ਔਰ ਮੈਂ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਰਾਂ ਨਾਲ ਮੇਰੀ ਨਿੱਜੀ ਤੌਰ ਦੇ ਉੱਤੇ ਗੱਲ ਵੀ ਹੋਈ ਆ ਔਰ ਧਾਮੀ ਸਾਹਿਬ ਨੇ ਇਸ ਗੱਲ ਦੇ ਉੱਤੇ ਮੇਰੇ ਨਾਲ ਜਿਹੜੇ ਵਿਚਾਰ ਕੀਤੇ ਕਿ ਅਸੀਂ ਮਿਲ ਕੇ ਬੈਠ ਕੇ ਇਹਦਾ ਉੱਤੇ ਪ੍ਰੋਗਰਾਮ ਬਣਾਈਏ ਕਿ ਅਸੀਂ ਦੋਵੇਂ ਮਿਲ ਕੇ, ਸ਼੍ਰੋਮਣੀ ਕਮੇਟੀ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਇਸ ਸ਼ਤਾਬਦੀ ਦੇ ਵਿੱਚ ਸ਼ਮੂਲੀਅਤਾਂ ਪਾਈਏ ਔਰ ਦੁਨੀਆ ਦੇ ਵਿੱਚ ਇੱਕ ਅੱਛਾ ਮੈਸੇਜ ਦੇ ਸਕੀਏ। ਸੋ ਇਹਦੇ ਲਈ ਮੈਂ ਉਹਨਾਂ ਨੂੰ ਵੀ ਕਿਹਾ ਸੀ ਕਿ ਜਾਂ ਉਹ ਦਿੱਲੀ ਆ ਜਾਣ ਜਾਂ ਮੈਂ ਅੰਮ੍ਰਿਤਸਰ ਸਾਹਿਬ ਆ ਜਾਂਦਾ, ਤਾਂ ਕਿ ਅਸੀਂ ਬੈਠ ਕੇ ਇਹਦੇ ਪ੍ਰੋਗਰਾਮ ਚੌਕ ਆਊਟ ਕਰ ਲਏ ਜਾਣ। ਮਗਰ ਪਿਛਲਾ ਹਫਤਾ ਜਿਹੜਾ ਸਾਡਾ ਪ੍ਰੋਗਰਾਮ ਰਿਹਾ ਸਰਬ ਧਰਮ ਸੰਮੇਲਨ ਦਾ, ਉਹਦੇ ਰੁਝੇਵੇਂ ਹੋਣ ਕਰਕੇ ਸਾਡੀ ਆਪਸ ਵਿੱਚ ਉਸ ਤੋਂ ਬਾਅਦ ਗੱਲ ਨਹੀਂ ਹੋ ਸਕੀ। ਉਹ ਮੈਨੂੰ ਲੱਗਦਾ ਕਿ ਹੁਣ ਬੈਠ ਕੇ ਉਹਨਾਂ ਨਾਲ ਜਿਸ ਵਕਤ ਇਹ ਗੱਲ ਹੋਏਗੀ ਕਿ ਦਿੱਲੀ ਕਮੇਟੀ ਨੇ ਜਿਹੜੇ ਜਿਹੜੇ ਪ੍ਰੋਗਰਾਮ ਉਲੀਕੇ ਨੇ, ਉਹਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਸ਼ਮੂਲੀਅਤ ਪਾਈ ਜਾਏਗੀ, ਕਿੱਥੇ ਉਹਨਾਂ ਦਾ ਸਹਿਯੋਗ ਸਾਨੂੰ ਮਿਲ ਸਕਦਾ ਹੈ, ਕਿਉਂਕਿ ਜਦ ਅਸੀਂ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਕੱਢ ਕੇ ਲਿਆਉਣਾ, ਉੱਥੇ ਸਾਨੂੰ ਕਿਸ ਤਰ੍ਹਾਂ ਸਹਿਯੋਗ ਦੇਣਗੇ, ਜਦ ਦਿੱਲੀਓਂ ਉਹਨਾਂ ਨੇ ਨਗਰ ਕੀਰਤਨ ਜਿਹੜਾ ਲੈ ਕੇ ਜਾਣਾ ਹੈ ਰੰਗਰੇਟਾ ਮਾਰਚ ਦੇ ਰੂਪ ਦੇ ਵਿੱਚ, ਉਹਦੇ ਉੱਤੇ ਅਸੀਂ ਕੀ ਸਹਿਯੋਗ ਕਰਨਾ। ਇਹ ਸਾਰੀ ਰੂਪ ਰੇਖਾ ਜਿਹੜੀ ਹੈ, ਉਹ ਧਾਮੀ ਸਾਹਿਬ ਦੇ ਨਾਲ ਮੈਂ ਨਿੱਜੀ ਤੌਰ ਦੇ ਉੱਤੇ ਬੈਠ ਕੇ ਕਰਾਂਗਾ। ਔਰ ਮੈਨੂੰ ਲੱਗਦਾ ਕਿ ਜਿਹੜੇ ਲੋਕ ਇਹਦੇ ਜਿਨ੍ਹਾਂ ਨੂੰ ਇਹ ਸੁਖਾਵਾ ਮਾਹੌਲ ਜਿਹੜਾ ਪਸੰਦ ਨਹੀਂ ਹੈ, ਉਹ ਅਗਰ ਇਹਦੇ ਵਿੱਚ ਕੋਈ ਰਾਜਨੀਤੀ ਕਰਨਗੇ ਤੇ ਗੱਲ ਦੂਸਰੀ ਹੈ। ਮਗਰ ਜਿਸ ਤਰੀਕੇ ਦੇ ਨਾਲ ਧਾਮੀ ਸਾਹਿਬ ਦਾ ਖੁਦ ਫੋਨ ਆਇਆ ਔਰ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਹੈ ਔਰ ਹੀ ਵਾਜ਼ ਵੈਰੀ ਪੋਜ਼ੀਟਿਵ। ਉਹਨਾਂ ਦੀ ਕਮੇਟੀ ਦੇ ਦੋ ਤਿੰਨ ਸੀਨੀਅਰ ਮੈਂਬਰਸ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਉਹ ਮੇਰੇ ਨਾਲ ਡੇਲੀ ਸੰਪਰਕ 'ਚ ਨੇ। They are also very positive ਕਿ ਅਸੀਂ ਮਿਲ ਕੇ ਇਸ ਸ਼ਤਾਬਦੀ ਨੂੰ ਮਨਾ ਸਕੀਏ। ਨਹੀਂ, ਦੇਖੋ, ਸਾਰੀਆਂ ਕਮੇਟੀਆਂ ਅ, ਚਾਹੇ ਪਟਨਾ ਸਾਹਿਬ ਹੋਏ, ਚਾਹੇ ਤਖਤ ਸਾਹਿਬ ਹਜ਼ੂਰ ਸਾਹਿਬ ਹੋਣ, ਚਾਹੇ ਅਮ, ਅ, ਸ਼੍ਰੋਮਣੀ ਕਮੇਟੀ ਹੋਏ ਜਾਂ ਦਿੱਲੀ ਕਮੇਟੀ ਹੋਏ, ਨਗਰ ਕੀਰਤਨਾਂ ਨੂੰ ਕੱਢਣਾ, ਕਿ ਨਗਰ ਕੀਰਤਨ ਜਿਹੜੇ ਨਗਰ ਕੀਰਤਨ ਨੇ ਉਹ ਵੱਖ-ਵੱਖ ਜਗ੍ਹਾਵਾਂ 'ਤੇ ਲੈ ਕੇ ਜਾਣਾ, ਕਿਉਂਕਿ ਹਰ ਅ, ਸੰਸਥਾ ਜਿਹੜੀ ਆ ਉਹ ਇੱਕੋ ਰੂਟ ਦੇ ਉੱਤੇ ਨਹੀਂ ਲਿਜਾ ਸਕਦੀ। ਅਸੀਂ ਜਿਸ ਤਰ੍ਹਾਂ ਫੈਸਲਾ ਲਿਆ ਸੀ ਕਿ ਅਸੀਂ ਪਟਨਾ ਸਾਹਿਬ ਤੋਂ ਨਗਰ ਕੀਰਤਨ ਲੈ ਕੇ ਆਵਾਂਗੇ, ਮਗਰ ਜਦ ਅਸੀਂ ਦੇਖਿਆ ਕਿ ਸਾਡੀ ਬੇਨਤੀ ਤੋਂ ਬਾਵਜੂਦ ਵੀ ਸ਼੍ਰੋਮਣੀ ਕਮੇਟੀ ਨੇ ਉੱਥੋਂ ਨਗਰ ਕੀਰਤਨ ਕੱਢ ਲਿਆ, ਪਟਨਾ ਸਾਹਿਬ ਨੇ ਨਗਰ ਕੀਰਤਨ ਕੱਢ ਲਿਆ, ਭਾਵੇਂ ਹਾਲਾਂਕਿ ਉਹਨਾਂ ਦੇ ਰੂਟਾਂ ਦੇ ਬਾਰੇ ਮੈਨੂੰ ਜਾਂਚ ਨਹੀਂ ਕਿ ਕਿਹੜੇ ਕਿਹੜੇ ਰੂਟ ਤੋਂ ਨੇ ਆ ਰਹੇ ਨੇ, ਮਗਰ ਅਸੀਂ ਉੱਥੇ ਫੈਸਲਾ ਲਿਆ ਕਿ ਹੁਣ ਪਟਨਾ ਸਾਹਿਬ ਦੀ ਸੰਗਤ ਨੂੰ ਬਾਰ-ਬਾਰ ਅਸੀਂ ਇਸ ਗੱਲ ਦੇ ਉੱਤੇ ਕਹੀਏ ਕਿ ਨਗਰ ਕੀਰਤਨ, ਸੋ ਅਸੀਂ ਆਪਣਾ ਇਹ ਡਿਸੀਜਨ ਓਮਿਟ ਕਰਤਾ। ਅਸੀਂ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਲਿਆਉਣਾ ਔਰ ਦਿੱਲੀ ਦੇ ਵੱਖ-ਵੱਖ ਕਲੋਨੀ ਅ, ਦੇ ਵਿੱਚ ਲੈ ਕੇ ਜਾਣਾ। ਇਹਦੇ ਵਿੱਚ ਅਸੀਂ ਆਪਣਾ ਰੂਟ ਬਣਾਇਆ, ਸ਼੍ਰੋਮਣੀ ਕਮੇਟੀ ਆਪਣਾ ਲੈ ਕੇ ਜਾ ਰਹੀ ਹੈ, ਮਗਰ ਜਿਹੜੇ ਮੇਨ ਪ੍ਰੋਗਰਾਮ ਨੇ ਉਹਨਾਂ ਦੇ ਵਿੱਚ ਕਲੈਸ਼ ਨਾ ਹੋਏ, ਉਹ ਅ, ਕਲੈਸ਼ਾਂ ਨੂੰ ਦੂਰ ਕਰਨ ਵਾਸਤੇ ਅਸੀਂ ਆਪਸ ਵਿੱਚ ਬੈਠਣਾ ਔਰ ਮੈਨੂੰ ਲੱਗਦਾ ਕਿ ਅੱਛੇ ਸੁਖਾਵੇਂ ਮਾਹੌਲ ਦੇ ਵਿੱਚ ਇਹ ਮੀਟਿੰਗਾਂ ਹੋਣਗੀਆਂ ਔਰ ਵਧੀਆ ਤਰੀਕੇ ਨਾਲ ਅਸੀਂ ਗੁੱਡ ਡਿਸੀਜਨ ਲੈ ਕੇ ਨਿਕਲਾਂਗੇ।
सर, punjab में भी अ, नगर कीर्तन जो है वो जाएंगे, ऐसे में बाढ़ जैसे हालात जिस तरीके से पिछले दिनों पैदा हुए थे, क्या लगता नहीं कि संगत कम सहयोग जो है वो नगर कीर्तन?
ਦੇਖੋ, ਅ, ਜਿੱਥੇ ਬਾੜ੍ਹ ਦੀ ਸਥਿਤੀ ਹੈ ਉਹ ਤੇ ਇੱਕ ਐਸੀ ਨੈਚੁਰਲ ਕੀ ਕਹਿੰਦੇ ਨੇ ਪ੍ਰੋਬਲਮ ਆਈ ਹੈ, ਡਿਜ਼ਾਸਟਰ ਹੋਇਆ ਹੈ punjab ਦੇ ਨਾਲ, ਮਗਰ ਗੁਰੂ ਸਾਹਿਬ ਦੇ ਦਿਹਾੜੇ ਔਰ ਖਾਸ ਤੌਰ 'ਤੇ ਸ਼ਤਾਬਦੀ ਜਿਹੜੀ ਹੈ ਉਹ ਇਹੋ ਜਿਹੇ ਕਾਰਜ ਤੇ ਕੋਈ ਰੁਕਦੇ ਨਹੀਂ ਨੇ। ਮਗਰ ਅਨੰਦਪੁਰ ਸਾਹਿਬ ਤੋਂ ਅਸੀਂ ਲੈ ਕੇ, ਜਿਹੜਾ ਪ੍ਰਭਾਵਿਤ ਏਰੀਆ ਨਹੀਂ ਹੈ, ਅਨੰਦਪੁਰ ਸਾਹਿਬ ਤੋਂ ਲੈ ਕੇ ਦਿੱਲੀ ਦੇ ਮੋਹਾਲੀ ਹੁੰਦੇ ਹੋਏ ਔਰ ਅ, ਹਰਿਆਣਾ 'ਚ ਹੁੰਦੇ ਹੋਏ ਦਿੱਲੀ ਪਹੁੰਚਣਾ। ਸੋ ਮੇਨ ਏਰੀਆ ਨੂੰ ਅਸੀਂ ਡਿਸਟਰਬ ਨਹੀਂ ਕਰ ਰਹੇ ਔਰ ਸੰਗਤਾਂ ਦੀ ਆਪਣੀ ਇੱਕ ਅ, ਅਥਾਹ ਜਿਹੜੀ ਅ, ਅ, ਜਿਹੜੀ ਆਸਥਾ ਹੈ ਗੁਰੂ ਪ੍ਰਤੀ ਔਰ ਅ, ਜਿਹੜਾ ਸੰਗਤਾਂ ਦਾ ਜਿਹੜਾ ਅਥਾਹ ਪਿਆਰ ਹੈ ਅ, ਗੁਰੂ ਪ੍ਰਤੀ, ਇਹ ਸਾਰਾ ਆਪਣੀ ਜਗ੍ਹਾ ਵੱਖਰਾ ਹੈ। ਜਿੱਥੇ ਲੋਕਾਂ ਦੀ ਸੇਵਾ ਕਰਨਾ ਡਿਊਟੀ ਹੈ, ਗੁਰੂ ਸਾਹਿਬ ਦੇ ਇਨ ਕਾਰਜਾਂ ਦੇ ਵਿੱਚ ਸ਼ਮੂਲੀਅਤ ਪਾਉਣਾ ਸਾਰਿਆਂ ਦੀ ਡਿਊਟੀ ਔਰ ਸਾਰੇ ਮੈਨੂੰ ਲੱਗਦਾ ਕਿ ਵੱਧ ਚੜ੍ਹ ਕੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਪਾਉਣਗੇ। ਨਹੀਂ, ਮੈਂ ਮੈਂਨੇ ਆਪਕੋ ਬਤਾਇਆ ਕਿ ਜਿਸ ਵਕਤ ਧਾਮੀ ਸਾਹਿਬ ਦਾ ਫੋਨ ਆਇਆ ਔਰ ਮੈਂ ਉਹਨਾਂ ਨੂੰ ਕਿਹਾ ਸੀ ਕਿ ਅਸੀਂ ਅਗਲੇ ਹਫਤੇ ਦੇ ਵਿੱਚ ਮਿਲਾਂਗੇ, ਜਿਹੜਾ ਹਫਤਾ ਚੱਲ ਰਿਹਾ, ਬਟ ਪਿਛਲੇ ਹਫਤੇ ਕਿਉਂਕਿ ਸਮੇਂ ਦੇ ਵਿੱਚ ਮੈਂ ਸਾਡਾ ਪ੍ਰੋਗਰਾਮ ਸੀ, ਮੇਰੀ ਆਪਣੀ ਉਹਨਾਂ ਨਾਲ ਸੰਪਰਕ ਨਹੀਂ ਹੋ ਪਾਇਆ। ਇਸ ਕਰਕੇ ਹੋ ਸਕਦਾ ਹੈ ਕਿ ਇਸ ਦੀ ਕੋਈ ਮਿਸਅੰਡਰਸਟੈਂਡਿੰਗ ਹੋ ਰਹੀ ਹੋ ਕਿ ਉਹ, ਮਗਰ ਜਿਸ ਫਿਰਾਕ ਦਿਲੀ ਨਾਲ ਉਹਨਾਂ ਨੇ ਫੋਨ ਕੀਤਾ ਔਰ ਜਿਸ ਅ, ਫਿਰਾਕ ਦਿਲੀ ਨਾਲ ਸਾਡੀ ਕਮੇਟੀ ਨੇ ਉਹਦੀ ਸਹਿਮਤੀ ਕੀਤੀ ਹੈ ਕਿ ਅਸੀਂ ਉਹਨਾਂ ਨੂੰ ਜਿੱਥੇ ਵੱਡਾ ਭਰਾ ਦਾ ਦਰਜਾ ਦੇਣਾ ਹੈ, ਉੱਥੇ ਉਹਨਾਂ ਦਾ ਸਤਿਕਾਰ ਕਰਨਾ, ਇਹ ਸਾਡੀ ਜ਼ਿੰਮੇਵਾਰੀ ਔਰ ਮੈਂ।